ਲਓ ਵੀ ਸੱਜਣੋ, ਤੁਹਾਡੇ ਵਾਸਤੇ ਅੱਜ ਕੁਛ ਨਾ ਸੈਕਿੰਡ ਹੈਂਡ ਸੰਦ ਲੈ ਕੇ ਆਇਆ ਵਾਂ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਣ ਲੱਗਾ ਜੌਨ ਡੀਅਰ ਟਰੈਕਟਰ ਪੰਜਾਹ ਪੰਜਾਹ ਈ, ਦੋ ਹਜ਼ਾਰ ਚੌਦਾਂ ਮਾਡਲ ਆ। ਬਾਕੀ ਜ਼ਿਆਦਾ ਡਿਟੇਲ ਬਾਈ ਜੀ ਦੱਸਣਗੇ। ਬਾਈ, ਇਹ ਦੋ ਹਜ਼ਾਰ ਚੌਦਾਂ ਮਾਡਲ ਆ
ਹਾਂਜੀ ਬਾਈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ।
ਤੇ ਕਿੰਨਾ ਕੁ ਚੱਲਿਆ ਚੱਲਿਆ ਬਾਈ ਇਹ?
ਇਹ ਬੱਤੀ ਸੌ ਘੰਟਾ ਚੱਲਿਆ ਜੀ।
ਠੀਕ ਹੈ, ਤੇ ਹੈ ਸਾਰਾ ਓਰੀਜਨਲ ਆ?
ਟੋਟਲ ਓਰੀਜਨਲ।
ਦੋ ਹਜ਼ਾਰ ਚੌਦਾਂ ਮਾਡਲ ਜੇ ਦੇਖਿਆ ਜਾਵੇ ਤੇ ਪੇਂਟ ਦੇਖੋ, ਕੁਆਲਿਟੀ ਦੇਖੋ ਕਲਰ ਦੀ, ਪੂਰਾ ਐਨ ਸਾਫ਼ ਆ, ਜਿਵੇਂ ਅੱਜ ਨਵਾਂ ਆਇਆ ਹੁੰਦਾ ਟਰੈਕਟਰ, ਇਹੋ ਜਿਹੀ ਕੰਡੀਸ਼ਨ ਹੈਗੀ ਆ। ਇੱਕੋ ਹੱਥ ਚੱਲਿਆ ਬਾਈ ਕੋਲੇ। ਤੇ ਟਾਇਰ ਇਹਦੇ ਚੇਂਜ ਹੋ ਗਏ ਬਾਈ?
ਹਾਂਜੀ, ਟਾਇਰ ਮੈਂ ਤੀਜੀ ਜੋੜੀ ਲਾਤੀ ਮੈਂ, ਦਸ ਪੰਦਰਾਂ ਪੈਸੇ ਘਾਸ ਦੇ ਮੈਂ ਨਵੇਂ ਪਾ ਦਿੰਦਾ ਹੁੰਦਾ। ਵੈਸੇ ਹਾੜੀ ਸੌਣੀ ਕੱਢਦਾ ਮੈਂ ਤੇ ਅੰਦਰ ਹੀ ਖੜਾ ਹੁੰਦਾ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਬਾਈ।
ਹਾਂ,
ਕਿੰਨੇ ਘੰਟੇ ਚੱਲ ਗਿਆ ਹੁਣ ਇਹ?
ਹੁਣ ਬੱਤੀ ਸੌ ਕੁਛ ਘੰਟਾ।
ਬੱਤੀ ਸੌ ਘੰਟਾ।
ਹਾਂਜੀ,
ਇਹ ਬਾਈ ਟਾਇਰ ਫਿਰ ਛੇਤੀ ਬਦਲਣ ਦਾ ਕਾਰਨ ਕੀ ਆ? ਨਹੀਂ ਤਾਂ ਲੋਕ ਤਾਂ ਕਹਿੰਦੇ ਆ ਟਾਇਰ ਨਾਲ ਦੇ ਰਹਿਣ ਤਾਂ ਵਧੀਆ ਵਾ।
ਇਹ ਫਿਰ ਪੈਸੇ ਪੈਸੇ ਬਾਹਲੇ ਪਾਉਣੇ ਪੈਂਦੇ ਵਿੱਚ ਬਾਈ ਜੀ, ਤੇ ਐਂ ਹੁਣ ਪੈਸੇ ਨਹੀਂ ਪਾਉਂਦੇ।
ਠੀਕ ਹੈ। ਹੂੰ, ਮਗਰੋਂ ਵੀ ਹਿੱਸੇ ਦਾ ਪੂਰਾ ਸਾਫ਼ ਪਿਆ ਵਾ ਟਰੈਕਟਰ। ਤੇ ਬਾਕੀ ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਇਹ ਤੇ ਸੰਪਰਕ ਕਰਕੇ ਬਾਈ ਤੋਂ ਰੇਟ ਇਹਦਾ ਪੁੱਛ ਸਕਦੇ ਆ। ਤੇ ਇਸ ਤੋਂ ਇਲਾਵਾ ਕੁਝ ਹੋਰ ਸੰਦ ਹੈਗੇ, ਜਿਵੇਂ ਇੱਕ ਆ ਟਰਾਲੀ ਖੜੀ ਆ ਬਾਈ। ਇਹ ਟਰਾਲੀ ਬਾਈ ਜਾਲੀਆਂ ਸਮੇਤ ਆ,
ਹਾਂ, ਜਾਲੀ ਸਮੇਤ ਆ ਬਾਈ।
ਗਿਆਰਾਂ ਫੁੱਟੀ ਆ, ਗਿਆਰਾਂ ਛੇ ਦੀ?
ਗਿਆਰਾਂ ਗਿਆਰਾਂ ਛੇ ਦੀ।
ਠੀਕ ਹੈ।
ਹਾਂਜੀ
ਤੇ ਜਾਲੀ ਜੁਲੀ ਸਾਫ਼ ਪਈ ਹੈ ਇਹਦੀ ਵੀ?
ਹਾਂਜੀ, ਸਾਫ਼ ਪਈ ਆ, ਸਾਹਮਣੇ ਪਈ ਜਾਲੀ ਵਾਲੀ।
ਆਹ ਜਾਲੀਆਂ ਸਾਹਮਣੇ ਪਈਆਂ। ਤੇ ਇਸ ਤੋਂ ਅੱਗੇ ਆ ਗਿਆ ਤਵੀਆਂ ਦਾ ਸੈੱਟ ਆ ਬਾਈ ਇਸ ਤੋਂ ਅੱਗੇ,
ਹਾਂਜੀ, ਤਵੀਆਂ ਦਾ ਸੈੱਟ, ਇੱਕ ਟਰਾਲੀ ਹੋਰ ਆ ਬਾਈ ਜੀ।
ਉਹ ਇੱਕੋ ਟਰਾਲੀ ਸਾਹਮਣੇ ਖੜੀ ਜਿਹੜੀ ਹੈ ਨਾ।
ਹੂੰ ਹੂੰ
ਬਾਈ, ਇਹ ਸੰਦ ਸਾਰੇ ਵੇਚਣ ਦਾ ਕਾਰਨ ਕੀ ਬਣਿਆ?
ਕਾਰਨ ਮੈਂ ਟਰੈਕਟਰ ਫੋਰ ਬਾਈ ਫੋਰ ਲੈਣ ਲੱਗਾ ਤੇ ਮਸ਼ੀਨ ਦਾ ਕੰਮ ਹੁਣ ਰਹਿ ਨਹੀਂ ਗਿਆ, ਸਿੱਧਾ ਦੱਸਦਾ ਨਾ, ਤੇ ਮਸ਼ੀਨ ਚਲਾਉਣੀ ਨਹੀਂ।
ਅੱਛਾ, ਹਾਂ ਹਾਂ,
ਇੱਕ ਟਰਾਲਾ ਹੈਗਾ ਮੇਰੇ ਕੋਲੇ ਹੋਰ, ਤੇ ਫੋਰ ਬਾਈ ਫੋਰ ਟਰੈਕਟਰ ਤਵੀਆਂ ਵੱਡੀਆਂ ਬਣਾ ਲਾਂਗੇ, ਬਸ ਆਹੀ ਕਾਰਨ।
ਹੂੰ, ਅੱਛਾ ਅੱਛਾ, ਠੀਕ ਹੈ। ਤੇ ਆ ਵੀ ਟਰਾਲੀ ਵੈਸੇ ਸਾਫ਼ ਆ ਪੂਰੀ ਹੈ ਨਾ ਬਾਈ?
ਹਾਂਜੀ,
ਵਜਨ ਕਿੰਨਾ ਕੁ ਹੋਊਗਾ ਇਹਨਾਂ ਟਰਾਲੀਆਂ ਦਾ ਦੋਨਾਂ ਦਾ?
ਜੋਖਿਆ ਤਾਂ ਹੈ ਨਹੀਂ ਬਾਈ ਕਦੇ।
ਉਹ ਨਿੱਗਰ ਬਣੀਆਂ ਪੂਰੀਆਂ, ਹੈਵੀ ਚ ਹਨਾ?
ਹਾਂ, ਨਿੱਗਰ ਹੈਵੀ ਆ ਟਾਇਰ, ਬੇਦਾਗ ਟਾਇਰ।
ਠੀਕ ਆ ਬਾਈ।
ਹਾਂਜੀ, ਇਹਦਾ ਬੈੱਡ ਦੂਜਾ ਵੀ ਹੈਗਾ, ਇਸ ਟਰਾਲੀ ਦਾ ਬੈੱਡ।
ਅੱਛਾ, ਉਹ ਉਹ ਘੁੰਨੀ ਆ, ਇਹਦਾ ਬੈੱਡ ਵਾਲੀ ਵੀ ਹੈਗੀ ਆ।
ਹਾਂ ਹਾਂਜੀ, ਉਹ ਉਹਦਾ ਇਕੱਲਾ ਜਾਲੀ ਵਾਲਾ, ਇਹਦਾ ਦੂਜਾ ਵੀ ਹੈਗਾ, ਝੋਨੇ ਵਾਸਤੇ ਵੀ ਚੱਲਦੀ ਜੀ।
ਹਾਂ, ਠੀਕ ਆ। ਤੇ ਆਹ ਤਵੀਆਂ ਦਾ ਸੈੱਟ ਪਿਆ ਬਾਈ, ਇਹ ਹੈਗਾ ਸੋਲਾਂ ਦਾ ਵਾ ਬਾਈ?
ਹਾਂਜੀ ਬਈ, ਸੋਲਾਂ ਦਾ।
ਸੋਲਾਂ ਦਾ ਸੈੱਟ ਇਹ ਆ ਤਵੀਆਂ ਦਾ। ਇਹ ਕਿੱਥੋਂ ਦੀਆਂ ਬਣੀਆਂ ਬਾਈ?
ਇਹ ਤਲਵੰਡੀ ਭਾਈ ਦੀਆਂ ਬਣੀਆਂ।
ਤਲਵੰਡੀ ਭਾਈ ਦੀਆਂ ਬਣੀਆਂ ਤਵੀਆਂ। ਇਹ ਵੀ ਪੂਰੀਆਂ ਸਾਫ਼ ਪਈਆਂ ਵਾ ਤੇ ਤਵੇ ਵੀ ਹਜੇ ਕਾਫੀ ਪਏ ਆ, ਜਾਣੀ ਕਿ ਕੰਮ ਚੱਲਦਾ ਪੂਰਾ ਇਹਦਾ।
ਹਾਂਜੀ ਹਾਂਜੀ, ਅੱਧੇ ਕੁ ਤਵੇ ਦੇ ਲਗਭਗ ਹੈਗੇ ਅੱਧੇ।
ਹਾਂ ਹਾਂ। ਤੇ ਇੱਕ ਬਾਈ ਤੁਸੀਂ ਕਹਿੰਦੇ ਤੂੜੀ ਵਾਲੀ ਮਸ਼ੀਨ, ਉਹ ਵੈਸੇ ਪਾਸੇ ਖੜੀ ਆ ਹੁਣ ਆਪਣੀ ਹਨਾ?
ਹਾਂਜੀ, ਉਹ ਦੂਜੇ ਸ਼ੈੱਡ 'ਚ ਖੜੀ, ਜਾਣਾ ਪੈਣਾ ਤੇ ਉਹਦੀਆਂ ਫੋਟੋਆਂ ਨਾਲ ਲਾ ਦਿਓ। ਉਹ
ਹਾਂ, ਉਹ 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 ਮਸ਼ੀਨ ਕਿਹੜੀ ਆ?
ਉਹ ਧੰਜੂ ਆ ਬਈ, ਦੋ ਹਜ਼ਾਰ ਸਤਾਰਾਂ ਮਾਡਲ, ਠ ਬਹੁਤ ਸਾਫ਼ ਆ, ਠੱਠਾ ਸਾਹਿਬ ਦੀ, ਅੱਠ ਫੁੱਟਾ ਕਟਰਾ ਹੈ ਜੀ।
ਸਾਫ਼ ਪਈ ਆ ਪੂਰੀ? ਅੱਛਾ, ਛੱਠਾ ਠੀਕ ਹੈ। ਤੇ ਦੋ ਹਜ਼ਾਰ ਸਤਾਰਾਂ ਮਾਡਲ ਆ। ਤੇ ਹੁਣ ਰਿਪੇਅਰ ਪੂਰ ਕਰਨ ਵਾਲੀ ਆ ਜਾਂ ਕਿਵੇਂ ਆ ਕੁਛ?
ਨਹੀਂ, ਰਿਪੇਅਰ ਕੀਤੀ ਹੋਈ ਆ।
ਰਿਪੇਅਰ ਕੀਤੀ ਮਿਲੂਗੀ।
ਹਾਂਜੀ
ਇਹ ਵੀ ਚਲੋ ਫਾਇਦਾ ਹੋ ਜਾਂਦਾ ਜਿਹੜੇ ਬੰਦੇ ਨੇ ਹੁਣ ਲੈਣੀ ਆ ਤਾਂ ਰਿਪੇਅਰ ਕੀਤੀ ਦੋਵੇਂ ਟਰਾਲੀਆਂ।
ਹਾਂਜੀ ਹਾਂਜੀ,
ਤੇ ਜੇ ਟਰੈਕਟਰ ਪੂਰਾ ਸੈੱਟ, ਯਾਨੀ ਕਿ ਜਿਹੜੇ ਬੰਦੇ ਨੇ ਨਵਾਂ ਕੰਮ ਜੇ ਚਲਾਉਣਾ ਹਨਾ।
ਗਾਰੰਟੀ ਆ ਸਾਡੀ। ਹਾਂਜੀ ਹਾਂਜੀ।
ਤੇ ਟਰੈਕਟਰ ਦਾ ਬਾਈ ਕੋਈ ਕੰਮ ਕੁਮ ਤਾਂ ਨਹੀਂ ਹੋਣ ਵਾਲਾ ਜਾਂ ਹੋਇਆ ਹੋਇਆ?
ਨਹੀਂ ਜੀ, ਘਰ ਦਾ ਨਵਾਂ ਕਢਾਇਆ, ਮੇਰਾ ਆਪ ਦਾ ਕਢਾਇਆ ਹੋਇਆ ਜੀ।
ਅੱਛਾ, ਆਪਦੇ ਨਾਂ ਪਹਿਲੇ ਨਾਂ ਤੇ ਹੀ ਆ।
ਹਾਂਜੀ ਹਾਂਜੀ, ਪਹਿਲਾਂ ਫਾਦਰ ਸਾਹਿਬ ਦੇ ਨਾਂ 'ਤੇ ਸੀਗਾ, ਹੁਣ ਮੇਰੇ ਨਾਂ 'ਤੇ ਆ ਜੀ।
ਅੱਛਾ, ਠੀਕ ਆ ਬਾਈ, ਠੀਕ ਆ। ਉਹ ਵੀ ਆਪਦੇ ਘਰ ਦੇ ਨਾਮ ਤੇ ਟਰੈਕਟਰ ਆ। ਤੇ ਇਹਦਾ ਤੁਸੀਂ ਮੌਕੇ ਤੇ ਜੋ ਵੀ ਕਰਨਾ ਕਰ ਸਕਦੇ ਹੋ। ਵੇਟ ਵੂਟ ਲੱਗੇ ਹੋਏ ਆ ਤੇ ਜਿਹੜੀਆਂ ਜਿੰਨਾ ਮੇਰੇ ਹਿਸਾਬ ਨਾਲ ਸਮਾਨ ਆਉਂਦਾ ਵਾ ਨਾਲ ਉਹ ਸਾਰਾ ਉਵੇਂ ਹੀ ਆ, ਹਨਾ ਬਾਈ?
ਹਾਂਜੀ ਹਾਂਜੀ ਹਾਂਜੀ।
ਤੇ ਕੰਡੀਸ਼ਨ ਇਧਰੋਂ ਵੀ ਦਿਖਾ ਦਿੰਦਾ ਤੁਹਾਨੂੰ, ਸੰਭਾਈ ਪੱਖੋਂ ਪੂਰਾ ਟਰੈਕਟਰ ਸਾਂਭਿਆ ਹੋਇਆ ਵਾ, ਹਨਾ ਬਾਈ?
ਹਾਂਜੀ ਹਾਂਜੀ। ਹਾਂਜੀ।
ਤੇ ਸੰਪਰਕ
ਪੂਰੇ ਇਹ ਮਤਲਬ ਸ਼ੌਂਕ ਨਾਲ ਹੀ ਕੱਢੀ ਦਾ, ਹਾੜੀ ਸੌਣੀ ਮਤਲਬ ਕੱਢਦੇ ਆਂ ਜੀ, ਇਹਦਾ ਸ਼ਟਰ ਦੇ ਅੰਦਰ ਹੁੰਦਾ ਇਹ।
ਠੀਕ ਆ, ਠੀਕ ਆ ਬਾਈ, ਠੀਕ ਆ। ਤੇ ਨੰਬਰ ਆਪਾਂ ਸਕਰੀਨ ਤੇ ਦੇ ਦਿੰਦੇ ਆ, ਹਨਾ ਬਾਈ, ਜੇ ਕਿਸੇ ਨੇ ਜਿਹੜੀ ਚੀਜ਼ ਲੈਣੀ ਹੋਊਗੀ। ਇਹ ਸਾਰਾ ਸੈੱਟ ਸਾਰਾ ਦੇਣਾ ਜਾਂ ਇੱਕ ਇੱਕ ਚੀਜ਼ ਵੀ ਦੇ ਦਿਆਂਗੇ ਆਪਾਂ?
ਦੇ ਦਿਆਂਗੇ, ਸਾਰਾ ਸੈੱਟ ਵੀ ਦੇ ਦਾਂਗੇ, ਇੱਕ ਇੱਕ ਚੀਜ਼ ਵੀ ਦੇ ਦਿਆਂਗੇ।
ਠੀਕ ਆ। ਤੇ ਮਸ਼ੀਨ ਦੀਆਂ ਆਪਾਂ ਹੁਣ ਫੋਟੋ ਵਿੱਚ ਲਾ ਦਿੰਨੇ ਆ ਤੇ ਉਹ ਤੁਸੀਂ ਦੇਖ ਕੇ ਉਹ ਵੀ, ਬਾਕੀ ਜਿਹੜਾ ਕੁਆਲਿਟੀ ਜਿਹੜੀ ਆ ਗਈ ਉਹਦਾ ਪਤਾ ਕੋਲੇ ਆ ਕੇ ਲੱਗਦਾ, ਹਨਾ? ਹਾਂ, ਓਨਾ ਟਾਈਮ ਦਾ ਪਤਾ ਨਹੀਂ ਲੱਗਦਾ ਕੁਛ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ ਬਾਈ, ਧੰਨਵਾਦ। ਧੰਨਵਾਦ ਸੱਜਣੋ ਤੇ ਵੀਡੀਓ ਦੇਖਣ ਲਈ। ਤੇ ਇਹ ਤੁਸੀਂ ਨੋਟ ਕਰ ਲਓ ਵੀ ਟਰੈਕਟਰ ਸਾਫ਼ ਬਹੁਤ ਜ਼ਿਆਦਾ ਆ।